ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੁਝ ਲੋਕਾਂ ਵੱਲੋਂ ਬਿਕਰਮਜੀਤ ਸਿੰਘ Majithia ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਸੱਚਮੁੱਚ ਇਸ ਨੇ ਨਸ਼ਾ ਵੇਚਿਆ, ਇਸ ਨੂੰ ਨਸ਼ੇ ਦਾ ਸੁਦਾਗਰ ਵੀ ਕਿਹਾ ਜਾਂਦਾ ਹੈ। ਚਿੱਟੇ ਦੀ ਦੇਣ ਸ਼੍ਰੋਮਣੀ ਅਕਾਲੀ ਦਲ, ਖਾਸ ਕਰਕੇ ਬਿਕਰਮ Majithia ਦੀ ਹੈ। ਬਿਕਰਮਜੀਤ ਸਿੰਘ Majithia ਤੇ ਕਈ ਵਾਰ ਇਲਜ਼ਾਮ ਲਗਾਏ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ। ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਵੱਡੀ ਕਾਰਵਾਈ ਕੀਤੀ ਹੈ ਵਿਜੀਲੈਂਸ ਡਿਪਾਰਟਮੈਂਟ ਨੂੰ ਕਹਿ ਕੇ। ਲਗਭਗ 15 ਗੱਡੀਆਂ ਆਈਆਂ, ਬਿਕਰਮਜੀਤ ਸਿੰਘ Majithia ਦਾ ਜਿਹੜਾ ਘਰ ਹੈ ਅੰਮ੍ਰਿਤਸਰ ਦੇ ਵਿੱਚ, ਪੁੱਛਤਾਛ ਕੀਤੀ ਗਈ, ਇਨਫੋਰਮ ਵੀ ਨਹੀਂ ਕੀਤਾ ਗਿਆ। ਬਿਕਰਮਜੀਤ ਸਿੰਘ Majithia ਉੱਤੇ ਕਿਹੜੇ ਇਲਜ਼ਾਮ ਨੇ, ਉਹਨਾਂ ਦਾ ਖੁਲਾਸਾ ਵੀ ਨਹੀਂ ਕੀਤਾ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ Bhagwant mann Delhi ਦੇ ਵਿੱਚ ਨੇ, ਅਰਵਿੰਦ ਕੇਜਰੀਵਾਲ ਵੀ ਦਿੱਲੀ ਦੇ ਵਿੱਚ ਨੇ। ਉਹਨਾਂ ਦੋਨਾਂ ਵੱਲੋਂ ਇੱਕੋ ਸੁਰ ਵਿੱਚ ਕਿਹਾ ਗਿਆ ਕਿ ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਨਸ਼ਾ ਤਸਕਰਾਂ ਦੀ ਕੋਈ ਥਾਂ ਨਹੀਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੋਣ ਤੇ ਚਾਹੇ ਹੋਣ ਉਹ ਭਾਰਤੀ ਜਨਤਾ ਪਾਰਟੀ ਦੇ, ਚਾਹੇ ਹੋਣ ਕਾਂਗਰਸ ਪਾਰਟੀ ਦੇ। ਦੂਸਰੇ ਪਾਸੇ ਉਹਨਾਂ ਨੇ ਕਿਹਾ, ਇਹਨਾਂ ਮੰਤਰੀਆਂ ਅਤੇ ਵਿਧਾਇਕਾਂ ਦੀਆਂ ਗੱਡੀਆਂ ਦੇ ਵਿੱਚ ਨਸ਼ਾ ਵਿਕਦਾ ਸੀ, ਅੰਤਰਰਾਸ਼ਟਰੀ ਨਸ਼ਾ ਤਸਕਰ ਇਹਨਾਂ ਦੇ ਘਰ ਆ ਕੇ ਬੈਠਦੇ ਸੀ, ਇਹਨਾਂ ਵੱਲੋਂ ਖੁੱਲ੍ਹਾ ਚਿੱਟੇ ਦਾ ਵਪਾਰ ਕੀਤਾ ਗਿਆ। ਬਿਕਰਮ ਸਿੰਘ Majithia ਦੀ ਗ੍ਰਿਫਤਾਰੀ ਹੋਈ। ਬਿਕਰਮਜੀਤ ਸਿੰਘ Majithia ਦੀ ਗ੍ਰਿਫਤਾਰੀ ਕਰਦੇ ਸਮੇਂ ਬਿਕਰਮਜੀਤ ਸਿੰਘ Majithia ਨੇ ਕਿਹਾ, ਸਮਾਂ ਆ ਲੈਣ ਦਿਓ, ਸਮੇਂ ਤੇ ਤੁਹਾਨੂੰ ਦੱਸਾਂਗੇ ਕਿਹੜੇ ਪਾਸੇ ਜਾਣਾ ਹੈ ਤੇ ਕਿਹੜੇ ਪਾਸੇ ਨਹੀਂ ਜਾਣਾ, ਚੀਕਾਂ ਪਵਾ ਦਿਆਂਗੇ Bhagwant mann ਦੀਆਂ। ਪਹਿਲਾਂ ਆਪਾਂ ਬਿਕਰਮਜੀਤ ਸਿੰਘ Majithia ਦੀ ਗੱਲਬਾਤ ਸੁਣਦੇ ਹਾਂ।
ਆਹ ਲੋਕ ਸਰਕਾਰ ਦੀ ਧੱਕੇਸ਼ਾਹੀ ਆ, ਜਿਹੜਾ ਵੀਡੀਓ ਵਿਖਾਈ ਆ, ਆਹ ਅਫਸਰ ਵੇਖੋ ਕਿੰਨੇ ਆਏ ਆ ਮੇਰੇ ਕੋਲ। ਪਤਾ ਨਹੀਂ ਮੇਰੇ ਘਰ 'ਚ ਕੁਝ ਪਲਾਂਟ ਕੀਤਾ, ਕੀ ਕੀਤਾ, ਇਹ ਤਾਂ ਸਮਾਂ ਦੱਸੂਗਾ, ਮਗਰ ਬੌਖਲਾਹਟ ਵੇਖੋ। ਪਰ ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, Bhagwant mann ਸਿਆਂ ਆ ਖਲੋਤਾ ਈ ਤੇ ਚੀਕਾਂ ਤੇਰੀਆਂ ਵੀ ਕਢਾਊਂ। ਆ ਇੱਧਰ ਵੀ ਆ, ਦਿਖਾ, ਇੱਧਰ ਆ, ਇੱਧਰ, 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 ਮੈਂ ਨਹੀਂ ਜਾਂਦਾ, ਕਿੰਨਾ ਨਹੀਂ ਕੰਮ ਚੱਲਣਾ, ਇੱਧਰ ਆ ਜਾ। ਆ ਇੱਧਰ ਆ, ਇੱਧਰ ਆ, ਆ ਵੇ। ਆ ਲੋਕ ਮੈਨੂੰ ਮਿਲਣ ਆਏ ਸੀ। ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ, ਫਿਰ ਪੁਲਿਸ ਆ ਕੇ ਲਾਈ ਇੱਥੇ। ਇਹਦੀ ਰਿਕਾਰਡਿੰਗ ਕਰੀ।
ਮਹਾਰਾਜ, ਸਾਨੂੰ ਪਾਣੀ ਪੀਣ ਦਾ
ਇਹ ਹੈਂਡੀਕੈਪ ਬੰਦਾ ਜੀ, ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ, ਬਾਹਰ ਨਹੀਂ ਜਾਣ ਦਿੱਤਾ। ਕੰਮ ਕਰਾਉਣ ਆਏ ਸੀ, ਆਪ ਜੀ ਕਿਸੇ ਦੀ ਵੱਡੀ ਦੀ ਨੌਕਰੀ ਸੀ ਆਪ। ਨਾ ਇੱਧਰ ਡੀਸੀ ਡਿਪਟੀ ਸਾਹਿਬ ਨਾਲ ਮੈਂ ਤਾਂ ਧੱਕਾ
ਇਹ ਹੈ ਬਿਕਰਮਜੀਤ ਸਿੰਘ Majithia ਦੀ ਧਮਕੀ।
ਕਿ ਤਿਆਰ ਹੋ ਜਾ, ਮੁੱਛਾਂ ਨੂੰ ਤਾ ਦਿੱਤਾ ਗਿਆ ਬਿਕਰਮ Majithia ਵੱਲੋਂ। ਉਹਨਾਂ ਨੇ ਕਿਹਾ ਕਿ ਇਹ ਸਮਾਂ ਤੇਰਾ ਹੈ, ਲੇਕਿਨ ਆਉਣ ਵਾਲਾ ਸਮਾਂ ਸਾਡਾ ਹੈ, ਚੀਕਾਂ ਕਢਾ ਦਿਆਂਗੇ ਭਗਵੰਤ ਮਾਨਾ ਤੇਰੀਆਂ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਸਿੱਧਾ ਬਿਕਰਮ Majithia ਵੱਲੋਂ ਚੈਲੰਜ ਕੀਤਾ ਗਿਆ ਹੈ। ਚੈਲੰਜ ਕਰਨਾ ਕੋਈ ਆਮ ਗੱਲ ਨਹੀਂ ਹੁੰਦੀ, ਕਿਉਂਕਿ ਪੰਜਾਬ ਦੇ ਰਾਜੇ ਨੇ, ਸੱਤਾ ਦੇ ਵਿੱਚ ਨੇ, ਪੰਜਾਬ ਦੇ ਮੁੱਖ ਮੰਤਰੀ ਨੇ। ਮੁੱਖ ਮੰਤਰੀ ਦੇ ਹੋਣ ਦੇ ਨਾਲ ਨਾਲ ਗ੍ਰਹਿ ਮੰਤਰਾਲਾ ਵੀ ਉਹਨਾਂ ਦੇ ਕੋਲ ਹੈ, ਡਿਪਟੀ ਸੀਐਮ ਵੀ ਉਹ ਨੇ। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਚੈਲੰਜ, ਇੱਕ ਤਰ੍ਹਾਂ ਦੀ ਧਮਕੀ ਦੇ ਦਿੱਤੀ ਗਈ ਕਿ ਭਗਵੰਤ ਮਾਨਾ ਤਿਆਰ ਹੋ ਜਾ, ਤੇਰੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਚੀਕਾਂ ਕਢਵਾ ਦਿੱਤੀਆਂ ਜਾਣਗੀਆਂ। ਬਿਕਰਮਜੀਤ ਸਿੰਘ Majithia ਨੂੰ ਵਿਜੀਲੈਂਸ ਦੀ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਆਲਰੇਡੀ ਉਹ ਚੰਡੀਗੜ੍ਹ ਗਏ ਚਲੇ ਨੇ। ਗਨੀਮ ਕੌਰ Majithia ਵੀ ਕਹਿੰਦੇ ਨੇ ਕਿ ਪਿੱਛੇ ਪਹੁੰਚ ਗਈ ਹੈ। ਪੱਤਰਕਾਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਕਿਹੜੇ ਇਲਜ਼ਾਮ ਲੱਗਦੇ ਨੇ, ਕਿਹੜੀ ਕਾਰਵਾਈ ਹੁੰਦੀ ਹੈ, ਉਹ ਸਵੇਰ ਤੱਕ ਪਤਾ ਲੱਗ ਜਾਵੇਗਾ। ਧੰਨਵਾਦ।